ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਹੈ ਦਰਾਣੀ ਤੇ ਜਠਾਣੀ। ਦਰਾਣੀ ਜਠਾਣੀ ਦਾ ਰਿਸ਼ਤਾ ਵੀ ਇੱਕ ਅਟੁੱਟ ਰਿਸ਼ਤਾ ਹੁੰਦਾ ਹੈ, ਜੇਕਰ ਇਸ ਨੂੰ ਸਮਝਿਆ ਜਾਵੇ ਤਾਂ, ਕਿਉਂਕਿ ਦੋਵੇਂ ਹੀ ਆਪਣੇ ਸਕੇ ਭੈਣ ਭਰਾਵਾਂ ਨੂੰ ਪਿੱਛੇ ਛੱਡ ਕੇ ਆਈਆਂ ਹੁੰਦੀਆਂ ਹਨ। ਜੇਕਰ ਇਹ ਸਹੁਰੇ ਘਰ ਵਿੱਚ ਭੈਣਾਂ ਵਾਂਗ ਰਹਿਣ ਤਾਂ ਘਰ ਸਵਰਗ ਬਣ ਜਾਂਦਾ ਹੈ। ਪਰ ਇਹ ਗੱਲ ਵੀ ਸੱਚੀ ਹੈ ਕਿ ਜਿੱਥੇ ਦੋ ਭਾਂਡੇ ਹੋਣਗੇ, ਉਹ ਖੜਕਣਗੇ ਜ਼ਰੂਰ। ਇਸੇ ਤਰ੍ਹਾਂ ਹੀ ਹੋਇਆ। ਇੱਕ ਵਾਰ ਦਰਾਣੀ ਜਠਾਣੀ ਵਿੱਚ ਲੜਾਈ ਹੋ ਗਈ। ਗੱਲ ਇੰਨੀ ਜ਼ਿਆਦਾ ਵੱਧ ਗਈ ਕਿ ਦੋਹਾਂ ਨੇ ਇੱਕ ਦੂਜੇ ਦਾ ਮੂੰਹ ਨਾ ਵੇਖਣ ਦੀਆਂ ਸਹੁੰਆਂ ਖਾ ਲਈਆਂ ਅਤੇ ਆਪਣੇ ਆਪਣੇ ਕਮਰੇ ਵਿੱਚ ਜਾ ਕੇ ਦਰਵਾਜ਼ੇ ਬੰਦ ਕਰ ਲਏ। ਪਰ ਥੋੜ੍ਹੀ ਦੇਰ ਬਾਅਦ ਜਠਾਣੀ ਦਾ ਦਰਵਾਜ਼ਾ ਖੜਕਿਆ। ਜਠਾਣੀ ਉੱਚੀ ਦੇਣੀ ਬੋਲੀ ਕਿ ਕੌਣ ਹੈ? ਬਾਹਰੋਂ ਆਵਾਜ਼ ਆਈ, ਭੈਣੇ ਮੈਂ। ਜਠਾਣੀ ਨੇ ਦਰਵਾਜ਼ਾ ਖੋਲ੍ਹਿਆ ਤੇ ਬੋਲੀ, ਥੋੜ੍ਹੀ ਦੇਰ ਪਹਿਲਾਂ ਤਾਂ ਮੱਥੇ ਨਾ ਲੱਗਣ ਤੇ ਮੂੰਹ ਨਾ ਵੇਖਣ ਦੀਆਂ ਸਹੁੰਆਂ ਖਾ ਰਹੀ ਸੀ, ਹੁਣ ਇੰਨੀ ਛੇਤੀ ਕੀ ਹੋ ਗਿਆ? ਦਰਾਣੀ ਬੋਲੀ, ਭੈਣੇ ਸੋਚ ਕੇ ਤਾਂ ਇਹੀ ਗਈ ਗਈ ਸੀ, ਪਰ ਮਾਂ ਦੀ ਕਹੀ ਗੱਲ ਯਾਦ ਆ ਗਈ। ਮਾਂ ਕਹਿੰਦੀ ਸੀ, ਜਦੋਂ ਕਿਸੇ ਨਾਲ ਮਨ ਮੁਟਾਵ ਹੋ ਜਾਵੇ ਤਾਂ ਉਸ ਵੱਲੋਂ ਕੀਤੇ ਚੰਗੇ ਕੰਮਾਂ ਨੂੰ ਯਾਦ ਕਰ ਲਵੋ, ਅਤੇ ਮੈਂ ਵੀ ਇਹੀ ਕੀਤਾ ਤਾਂ ਮੈਨੂੰ ਤੁਹਾਡੇ ਵੱਲੋਂ ਦਿੱਤਾ ਹੋਇਆ ਪਿਆਰ ਹੀ ਪਿਆਰ ਨਜ਼ਰ ਆਇਆ ਤੇ ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਆਈ। ਹੁਣ ਮੈਨੂੰ ਸਮਝ ਆ ਗਈ ਹੈ ਕਿ ਇੱਕ ਜਣੇ ਵੱਲੋਂ ਕੀਤੀ ਸਮਝਦਾਰੀ ਨਾਲ ਦੋਵੇਂ ਹੀ ਗਲੇ ਲੱਗ ਕੇ ਰੋਣ ਲੱਗ ਪਈਆਂ ਤੇ ਰੋਣ ਤੋਂ ਬਾਅਦ ਦੋਹਾਂ ਨੇ ਰਲ ਮਿਲ ਕੇ ਬੈਠ ਕੇ ਚਾਹ ਪੀਤੀ ਤੇ ਇਸ ਤਰ੍ਹਾਂ ਉਹਨਾਂ ਨੇ ਅੱਗੇ ਤੋਂ ਨਾ ਲੜਨ ਦਾ ਵਾਅਦਾ ਕੀਤਾ। ਆਈਓ ਆਓ ਆਪਾਂ ਵੀ ਇਸੇ ਤਰ੍ਹਾਂ ਕਰਕੇ ਆਪਣੇ ਘਰ ਨੂੰ ਸਵਰਗ ਬਣਾਈਏ ਤੇ ਦਰਾਣੀ ਜਠਾਣੀ ਭੈਣਾਂ ਵਾਂਗੂ ਰਹੀਏ।